ਹਾਂਜੀ, ਕੀ ਹਾਲ ਚਾਲ ਆ? ਹੋਪ ਸੋ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਇੱਕ ਨਿੱਕਾ ਜਿਹਾ ਬਲੌਗ। ਇਹ ਹੈਗਾ Surrey Fusion Festival, ਜੋ ਕਿ ਸਰੀ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ। ਇੱਥੇ ਹਰ ਇੱਕ ਤਰ੍ਹਾਂ ਦੇ ਲੋਕ ਅਲੱਗ-ਅਲੱਗ ਦੇਸ਼ਾਂ ਤੋਂ ਜੋ ਉਰੇ ਰਹਿ ਰਹੇ ਨੇ, ਉਹ ਆਪਣੇ ਸਟਾਲ ਵਗੈਰਾ ਲਗਾਉਂਦੇ ਨੇ, ਖਾਣ ਪੀਣ ਦੇ ਹੋ ਗਏ, ਕੱਪੜਿਆਂ ਦੇ ਹੋ ਗਏ, ਜੋ ਵੀ ਹੈਂਡਮੇਡ ਜੋ ਚੀਜ਼ਾਂ ਬਣਾਉਂਦੇ ਨੇ, ਉਹ ਸਾਰਾ ਕੁਝ ਇੱਥੇ ਦਿਖਾਇਆ ਹੋਇਆ। ਤੇ ਆਹ ਸਟੇਜ ਵੀ ਲੱਗੀ ਹੋਈ ਆ ਤੇ ਸ਼ਾਮ ਨੂੰ ਮਲਕੀਤ ਸਿੰਘ ਨੇ ਵੀ ਲੱਗਣਾ। ਤੇ ਆਹ ਬੱਚਿਆਂ ਦੇ ਲਈ ਦੇਖੋ ਖਿਡੌਣੇ ਵਗੈਰਾ ਜੋ ਵੀ ਨੇ ਉਰੇ, ਝੂਲੇ ਵਗੈਰਾ ਜੋ ਹੁੰਦੇ ਨੇ, ਪਰ ਇੱਥੇ ਤਾਂ ਵੱਡੇ ਵੀ ਝੂਲਦੇ ਨੇ, ਇੰਜੋਏ ਕਰਦੇ ਨੇ ਪੂਰਾ। ਤੇ ਅਲੱਗ-ਅਲੱਗ ਉਰੇ ਸਟੇਜਾਂ ਲੱਗੀਆਂ ਹੋਈਆਂ ਨੇ, ਜਿਵੇਂ ਕਹਿ ਲਓ ਐਫ ਐਮ ਰੇਡੀਓ ਵਗੈਰਾ ਦੀਆਂ ਵੀ ਮਤਲਬ ਸਟੇਜਸ ਹੈਗੀਆਂ ਨੇ। ਆਹ ਕਨੈਕਟ ਐਫ ਐਮ ਹੋ ਗਿਆ ਤੇ ਉਰੇ red F M, I think red F M ਹੀ ਆ, ਰੈੱਡ ਜਾਂ ਕੁਛ ਇੱਦਾਂ ਦਾ ਵੀ ਆ। ਤੇ ਆਹ ਬੀ ਸੀ ਲਾਈਨ ਉਰੇ ਦੀ ਰਗਬੀ ਦੀ ਟੀਮ ਆ, ਉਹਦਾ ਨਾਮ ਆ। ਤੇ ਆ ਫੈਮਿਲੀ ਫਨ ਜ਼ੋਨ, ਇੱਥੇ ਇਹ ਕੁਛ ਕੁ ਕਰਤੱਬ ਦਿਖਾ ਰਿਹਾ। ਤੇ ਆ ਏ ਟੀ ਐਮ ਵੀ ਲੱਗਿਆ ਹੋਇਆ, ਜੇ ਕਿਸੇ ਦੇ ਪੈਸੇ ਪੂਸੇ ਘੱਟ ਗਏ ਤਾਂ ਉਹ ਇੱਥੋਂ ਏ ਟੀ ਐਮ ਦੇ ਰਾਹੀਂ ਪੈਸੇ ਵੀ ਕਢਵਾ ਸਕਦਾ। ਤੇ ਫਿਰ ਮਹਿੰਦੀ ਤਾਂ ਲਗਾਉਣੀ ਜ਼ਰੂਰੀ ਸੀਗੀ, ਸੋ ਆਪਾਂ ਇੱਥੇ ਆ ਗਏ ਹਾਂ। ਤੇ ਆਹ ਦੇਖੋ ਸਾਰਾ ਕੁਛ, ਪੂਰਾ ਮੇਲਾ ਭਰ ਚੁੱਕਿਆ ਵਾ, ਹੌਲੀ ਹੌਲੀ ਭਰਦਾ ਹੋਇਆ, ਕਿਉਂਕਿ ਆਪਾਂ ਟਾਈਮ ਦੇ ਨਾਲ ਹੀ ਪਹੁੰਚ ਗਏ ਸੀਗੇ। ਉਹ ਜਿਉਂ ਜਿਉਂ ਸ਼ਾਮ ਹੁੰਦੀ ਜਾਂਦੀ ਆ ਤਾਂ ਹੋਰ ਜ਼ਿਆਦਾ ਰਸ਼ ਹੁੰਦਾ ਵਾ। ਤੇ ਆਹ ਦੇਖੋ ਕਿਵੇਂ ਲੋਕ ਉਰੇ ਚਹਿਲ ਪਹਿਲ ਕਰ ਰਹੇ ਨੇ, ਸਟਾਲਾਂ ਦੇ ਉੱਤੇ ਲਾਈਨਾਂ ਵਗੈਰਾ ਲੱਗੀਆਂ ਪਈਆਂ ਨੇ, ਆਹ ਦੇਖੋ। ਤੇ ਆਪਾਂ ਫਿਰ ਫਰੂਟੀਕਾਨਾ ਦੇ ਸਟ ਸਟੇ ਸਟਾਲ ਦੇ ਉੱਤੇ ਪਹੁੰਚੇ ਤੇ ਇੱਥੋਂ ਆਪਾਂ ਨੇ ਵਾਟਰਮੈਲਨ ਲਿਆ ਤੇ ਜੋ ਕਿ ਬਹੁਤ ਹੀ ਵਧੀਆ ਸੀ ਤੇ ਆਪਾਂ ਖਾਧਾ, ਇੰਜੋਏ ਕੀਤਾ। ਤੇ ਫਿਰ ਆਪਾਂ ਅੱਗੇ ਦੇਖਿਆ ਕਿ ਚਲੋ ਅੱਗੇ ਦੇਖਦੇ ਹਾਂ ਕੀ ਆ। ਦੇਖੋ ਕੱਪੜੇ ਕੁੱਪੜੇ ਲੱਗੇ ਹੋਏ ਨੇ ਇੱਥੇ ਤੇ ਆ ਅਲੱਗ-ਅਲੱਗ ਦੇਸ਼ਾਂ ਦੇ ਲੋਕ ਉਰੇ ਖੜ੍ਹੇ ਨੇ, ਪੂਰਾ ਇੰਜੋਏ ਫਨ ਕਰ ਰਹੇ ਨੇ। ਤੇ ਅੱਜ ਗਰਮੀ ਵੀ ਬਹੁਤ ਘੱਟ ਸੀ ਤੇ ਐਂਡ 'ਤੇ ਆਪਾਂ ਸੋਚਿਆ ਕਿ ਚਲੋ ਹੁਣ ਆਪਾਂ ਘਰ ਨੂੰ ਚੱਲਦੇ ਹਾਂ ਤੇ ਇੱਥੇ ਹੀ ਐਂਡ ਕਰਦੇ ਹਾਂ ਇਸ ਵੀਡੀਓ ਦਾ।